ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਹੋਰ ਨਵਾਂ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕਿਸੇ ਵੀ ਕਾਰਡੀਗਨ 'ਚ ਪਾ ਸਕਦੇ ਹੋ, ਕੋਟੀ, ਜਾਕਟ, ਸਵਾਟਰ, ਸਕੀਵੀ, ਕੋਈ ਬੱਚਿਆਂ ਦਾ ਕਾਰਡੀਗਨ ਬਣਾਉਣਾ, ਜੈਂਟਸ ਸਵਾਟਰ ਬਣਾਉਣਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਇੱਥੇ 22 ਕੁੰਡੇ ਪਾ ਲਏ ਸੀਗੇ ਜੀ, ਚਾਰ ਸਲਾਈਆਂ ਪਾ ਲਈਆਂ ਸੀਗੀਆਂ, ਦੋ ਉਲਟੀਆਂ, ਦੋ ਸਿੱਧੇ ਪਾਸਿਓਂ। ਤੇ ਹੁਣ ਆਪਾਂ ਬਣਾਉਣੇ ਆ ਜੀ ਡਿਜ਼ਾਈਨ। ਪਹਿਲਾ ਕੁੰਡਾ ਤੁਹਾਡੀ ਆਪਣੀ ਮਰਜ਼ੀ ਜੀ, ਬੁਣ ਲਓ ਭਾਵੇਂ ਸਲਿੱਪ ਕਰ ਲਓ। ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ, ਇੱਕ, ਦੋ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ। ਲਓ ਜੀ, ਫਿਰ ਧਾਗਾ ਆਪਣੀ ਕੰਨੀ ਕਰਾਂਗੇ ਜੀ, ਦੋ ਕੁੰਡੇ ਉਲਟੇ, ਆਹ ਕੁੰਡਾ ਆਪਾਂ ਲਾਹਾਂਗੇ ਜੀ। ਲਓ ਜੀ, ਹੁਣ ਆ ਗਏ ਆਪਾਂ ਉਲਟੇ ਪਾਸੇ ਦੂਜੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ, ਧਾਗਾ ਬੈਕ ਸਾਈਡ ਕਰ ਲਿਆ। ਜਿਹੜੇ ਕੁੰਡੇ ਉਧਰੋਂ ਉਲਟੇ ਬਣਾਏ, ਇਧਰੋਂ ਦੋ ਸਿੱਧੇ ਬਣਾਵਾਂਗੇ, ਇੱਕ, ਦੋ। ਧਾਗਾ ਆਪਣੀ ਕੰਨੀ ਕਰਾਂਗੇ ਜੀ। ਜਿਹੜੇ ਕੁੰਡੇ ਆਪਾਂ ਚਾਰ ਉਧਰੋਂ ਸਿੱਧੇ ਬਣਾਏ, ਇਧਰੋਂ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ। ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਕੰਨੀ ਕਰਾਂਗੇ ਜੀ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਦੋ ਕੁੰਡੇ ਸਿੱਧੇ। ਆਹ ਕੁੰਡਾ ਆਪਾਂ ਲਾਹ ਲਿਆ ਜੀ। ਇਹਨੂੰ ਸਿੱਧਾ ਵੀ ਬਣਾ ਲੈਂਦੇ ਹਾਂ ਜੀ, ਉਲਟਾ ਵੀ ਬਣਾ ਲੈਂਦੇ ਹਾਂ, ਇਹਦਾ ਕੋਈ ਉਹ ਨਹੀਂ ਆਪਾਂ ਨੂੰ। ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਲਓ ਜੀ, ਜਿਹੜੇ ਇਹ ਚਾਰ ਕੁੰਡੇ ਹੈ ਜੀ ਆਪਣੇ ਸਿੱਧੇ ਬੁਣੇ ਹੋਏ, ਇਹ ਆਪਾਂ ਜਿਹੜੇ ਆ ਮੂਹਰਲੇ ਕੁੰਡੇ ਆ ਜੀ ਦੋ, ਇਹਨਾਂ ਨੂੰ ਬੈਕ ਸਾਈਡ ਲੈ ਕੇ ਜਾਵਾਂਗੇ ਇਸ ਤਰ੍ਹਾਂ। ਦੇਖੋ, ਤੇ ਜਿਹੜੇ ਮੂਹਰਲੇ ਨੇ ਜੀ, ਇਹਨਾਂ ਨੂੰ ਆਪਾਂ ਚੜਾਵਾਂਗੇ ਮਗਰ। ਲਓ ਜੀ, ਤੇ ਹੁਣ ਬੁਣਾਂਗੇ ਆਪਾਂ ਸਿੱਧੇ। ਆ ਦੇਖੋ ਇਸ ਤਰ੍ਹਾਂ, 1, 2, 3, 4। ਧਾਗਾ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ। ਆ ਦੇਖੋ, ਮੂਹਰਲੇ ਡਿਜ਼ਾਈਨ 'ਚ ਤਾਂ ਆਪਾਂ ਆ ਮੂਹਰਲੇ ਕੁੰਡੇ ਪਿੱਛੋਂ ਦੀ ਕਰੇ ਸੀ, ਤੇ ਇਹ ਵਿਚਾਲੜਾ ਡਿਜ਼ਾਈਨ ਹੈ, ਇਹ 'ਚ ਆਪਾਂ ਆਹ ਕੁੰਡੇ ਇੱਧਰ ਦੀ ਕਰਾਂਗੇ ਜੀ ਇਸ ਤਰ੍ਹਾਂ। ਉੱਤਦੀ ਲਵਾਂਗੇ ਇਹ ਦੋ ਕੁੰਡੇ। ਲਓ ਜੀ, ਹੁਣ ਇਹ ਆਪਾਂ ਬੈਕ ਸਾਈਡ ਦੀ ਲਈ ਹੈ ਜੀ। ਲਓ ਜੀ, ਆ ਦੇਖੋ ਜੀ, ਇਹ ਆਪਾਂ ਬੈਕ ਸਾਈਡ ਦੀ ਲਏ ਹੁਣ, ਤੇ ਇਹਨਾਂ ਨੂੰ ਆਪਾਂ ਬਣਾਵਾਂਗੇ ਸਿੱਧੇ ਹੀ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਬਣਦਾ। ਧਾਗਾ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਫਿਰ ਬੈਕ ਸਾਈਡ ਕਰਾਂਗੇ। ਆਹ ਡਿਜ਼ਾਈਨ ਸੇਮ ਪਹਿਲੇ ਡਿਜ਼ਾਈਨ ਵਾਂਗੂ ਬਣਾਵਾਂਗੇ, ਮੂਹਰਲੇ ਕੁੰਡੇ ਬੈਕ ਸਾਈਡ ਦੀ ਕਰਾਂਗੇ। ਦੇਖੋ, ਇਹਨਾਂ ਨੂੰ ਆਪਾਂ ਮੂਹਰੇ ਚੜਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ, ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਲਓ ਜੀ, ਹੁਣ ਆ ਗਏ ਜੀ ਆਪਾਂ ਚੌਥੀ ਸਿਲਾਈ ਤੇ ਡਿਜ਼ਾਈਨ ਦੀ, ਤੇ ਤਿੰਨ ਕੁੰਡੇ ਸਿੱਧੇ ਬਣਾ ਲਏ ਜੀ, ਚਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਲਓ ਜੀ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ, ਦੋ ਕੁੰਡੇ ਸਿੱਧੇ ਆ ਗਏ ਜੀ ਆਪਣੇ। ਲਓ ਜੀ, ਹੁਣ ਆਪਾਂ ਦੋ ਸਲਾਈਆਂ ਇਹ ਵੀ ਫੇਰ ਰਿਪੀਟ ਕਰਾਂਗੇ ਜੀ। ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ ਬਣਾ ਲਏ ਜੀ ਆਪਾਂ। ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। ਵੀਡੀਓ ਸਕਿੱਪ ਨਾ ਕਰਿਓ ਜੀ, ਡਿਜ਼ਾਈਨ ਐਂਡ ਤੱਕ ਸਮਝ ਆਊਗਾ ਕਿੱਦਾਂ ਦਾ ਆਪਾਂ ਡਿਜ਼ਾਈਨ ਬਣਾ ਰਹੇ ਹਾਂ। ਕਈ ਭੈਣਾਂ ਸਕਿੱਪ ਕਰ ਦਿੰਦੀਆਂ, ਫਿਰ ਡਿਜ਼ਾਈਨ ਦਾ ਨਹੀਂ ਆਪਾਂ ਨੂੰ ਪਤਾ ਲੱਗਦਾ, ਡਿਜ਼ਾਈਨ ਬਦਲ ਕੇ ਆਊਗਾ। ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਜੀ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਤੁਸੀਂ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਉਲਟੇ ਪਾਸੇ। ਇਹ ਸੇਮ ਹੀ ਸਿਲਾਈ ਰਿਪੀਟ ਕਰਾਂਗੇ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਲਓ ਜੀ, ਦੋ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਉਲਟੇ, ਦੋ ਕੁੰਡੇ ਫੇਰ ਸਿੱਧੇ ਆ ਗਏ ਜੀ, ਚਾਰ ਕੁੰਡੇ ਉਲਟੇ। ਲਓ ਜੀ, ਆਹ ਦੋ ਕੁੰਡੇ ਆਪਣੇ ਫੇਰ ਉਲਟੇ ਆ ਗਏ ਜੀ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਦੋ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਹੁਣ ਆਪਾਂ ਆਹ ਕੁੰਡੇ ਇੱਧਰ ਲੈ ਕੇ ਜਾਵਾਂਗੇ ਜੀ, ਇਸ ਤਰ੍ਹਾਂ। ਪਹਿਲਾਂ ਆਹ ਕੁੰਡੇ ਆਪਾਂ ਬੈਕ ਸਾਈਡ ਦੀ ਲਗਾਏ ਸੀ, ਹੁਣ ਇੱਧਰਲੇ ਮੂਹਰਲੇ ਕੁੰਡੇ ਆਪਾਂ ਬੈਕ ਸਾਈਡ ਦੀ ਲਿਜਾਵਾਂਗੇ। ਲਓ ਜੀ, ਇਸ ਤਰ੍ਹਾਂ। ਲਓ ਜੀ, ਚਾਰੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ।
ਪਹਿਲਾਂ ਆਪਾਂ ਆਹ ਮੂਹਰਲੇ ਵਿਚਾਲੜੇ ਡਿਜ਼ਾਈਨ 'ਚ ਆਹ ਮੂਹਰਲੇ ਉੱਤ ਦੀ ਬੈਕ ਸਾਈਡ ਦੀ ਲਗਾਈ ਸੀ, ਹੁਣ ਆਪਾਂ ਆਹ ਪਿਛਲੀ ਬੈਕ ਸਾਈਡ ਦੀ ਲਿਜਾਵਾਂਗੇ ਜੀ, ਇਸ ਤਰ੍ਹਾਂ। ਇਹ ਡਿਜ਼ਾਈਨ ਥੋੜ੍ਹਾ ਜਿਹਾ ਚੇਂਜ ਹੁੰਦਾ ਜੀ ਆਪਣਾ। ਲਓ ਜੀ, ਇਸ ਤਰ੍ਹਾਂ। ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ। ਆਹ ਕੁੰਡੇ ਆਪਾਂ ਪਹਿਲਾਂ ਚੜ੍ਹਾਵਾਂਗੇ ਜੀ ਇੱਧਰ, ਆਹ ਆਪਾਂ ਮਗਰਲੇ ਬੈਕ ਸਾਈਡ ਦੀ ਲਿਜਾਵਾਂਗੇ। ਇੱਕ ਵਾਰੀ ਮੂਹਰਲੇ ਕੁੰਡੇ ਬੈਕ ਸਾਈਡ ਦੀ ਜਾਂਦੇ ਆ ਜੀ, ਇੱਕ ਵਾਰੀ ਬੈਕ ਸਾਈਡ ਵਾਲੇ। ਤੇ ਡਿਜ਼ਾਈਨ ਥੋੜ੍ਹਾ ਜਿਹਾ ਬਸ ਚੇਂਜ ਹੁੰਦਾ, ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਜੀ, ਸਿੰਪਲ ਜਿਹਾ। ਲਓ ਜੀ, ਆਹ ਦੇਖੋ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਲਟਾ ਬਣਾ ਲਿਆ ਜੀ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਜੇ ਮੇਰੇ ਦੱਸਣ ਦਾ ਤਰੀਕਾ ਥੋੜ੍ਹਾ ਜਿਹਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਲੈ ਕੇ ਅੱਗੇ ਤੁਹਾਡੇ ਖਾਤਰ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਲਓ ਜੀ, ਆਹ ਚਾਰ ਕੁੰਡੇ ਆਪਣੇ ਫੇਰ ਉਲਟੇ ਆ ਗਏ ਜੀ, ਦੋ ਕੁੰਡੇ ਸਿੱਧੇ। ਲਓ ਜੀ, ਆਹ ਦੇਖੋ ਜੀ, ਦਿਖਾਉਣੀ ਹੈ ਜੀ ਤੁਹਾਨੂੰ ਡਿਜ਼ਾਈਨ ਆਪਾਂ ਨੇ ਬਣਾ ਰੱਖਿਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਆਹ ਦੇਖੋ, ਇਸ ਤਰ੍ਹਾਂ ਸਿੰਪਲ ਜਿਹਾ ਡਿਜ਼ਾਈਨ ਬਣਦਾ, ਬਹੁਤ ਸੋਹਣਾ ਹੀ ਬਣ ਕੇ ਤਿਆਰ ਹੋਇਆ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ ਜੀ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਤੁਸੀਂ ਦੇਖ ਸਕੋ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।